ਸੁਪਨੇ ਸਜਾਏ ਸੀ ਆਪਣੀ ਘਰਵਾਲੀ ਦੇ ਨਾਲ, ਆਪਣੀ ਬੱਚੀ ਦੇ ਨਾਲ। ਪੰਜ ਸਾਲ ਦੀ ਉਸਦੀ ਬੱਚੀ ਹੈ, ਤਾਂ ਉਸ ਦੇ ਨਾਲ ਵੀ ਉਹਨੇ ਬਹੁਤ ਸਾਰੇ ਸੁਪਨੇ ਸਜਾਏ ਸੀ। ਉਹਨਾਂ ਦਾ ਫਿਊਚਰ, ਉਹਨਾਂ ਦਾ ਭਵਿੱਖ ਸੈੱਟ ਕਰਨ ਵਾਸਤੇ ਵਿਦੇਸ਼ ਦਾ ਰੁਖ ਕਰਦਾ ਵਾ, ਪਰ ਉੱਥੋਂ ਜਦੋਂ ਮੰਦਭਾਗੀ ਖਬਰ ਸਾਹਮਣੇ ਆਉਂਦੀ ਹੈ ਤਾਂ ਫਿਰ ਕਿਤੇ ਨਾ ਕਿਤੇ ਪਰਿਵਾਰ ਦੇ ਹਾਲਾਤ ਜਿਹੜੇ ਨੇ ਉਹ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ। ਬਹੁਤ ਸਾਰੇ ਐਸੇ ਨੌਜਵਾਨ ਨੇ ਵਿਦੇਸ਼ ਦਾ ਰੁਖ ਕਰਦੇ ਨੇ, ਪਰ ਜਦੋਂ ਉੱਥੋਂ ਮੰਦਭਾਗੀ ਖਬਰ ਆਉਂਦੀ ਹੈ, ਬਕਸੇ 'ਚ ਬੰਦ ਜਦੋਂ ਡੈੱਡ ਬੋਡੀ ਆਉਂਦੀ ਹੈ, ਤਾਂ ਫਿਰ ਪਰਿਵਾਰ ਦੇ ਹਾਲਾਤ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ, ਕਿਉਂਕਿ ਦੁੱਖ ਇਹ ਪਰਿਵਾਰ ਦਾ ਕਦੇ ਘਾਟਾ ਇਹਨਾਂ ਦਾ ਪੂਰਾ ਨਹੀਂ ਹੋਣਾ। ਘਰ ਦਾ ਇੱਕ ਜੀਅ ਚਲਾ ਗਿਆ ਸੀ ਘਰ ਦੇ ਹਾਲਾਤ ਬਦਲਣ ਵਾਸਤੇ। ਹਾਲਾਤ ਬਦਲੇ ਵੀ ਉਸ ਨੌਜਵਾਨ ਨੇ ਕੜੀ ਮਿਹਨਤ ਕੀਤੀ, ਮਿਹਨਤ ਕਰਕੇ ਆਪਣੇ ਘਰ ਦੇ ਹਾਲਾਤ ਬਦਲਣੇ ਸ਼ੁਰੂ ਕੀਤੇ, ਪਰ ਜਦੋਂ ਹਾਲਾਤ ਬਦਲਣੇ ਸ਼ੁਰੂ ਹੋਏ ਉਸ ਦਾ ਖੁਦ ਦਾ ਜਿਹੜਾ ਸੀ ਜੀਵਨ ਉੱਥੇ ਜਾ ਕੇ ਵਿਦੇਸ਼ ਦੀ ਧਰਤੀ ਤੇ ਹੀ ਖਤਮ ਹੋ ਗਿਆ।
ਛੇ ਸਾਲ ਛੇ ਸਾਲ ਹੋ ਗਏ ਮੇਰੇ ਬੱਚੇ ਨੂੰ ਭਾਜੀ ਗਏ ਨੂੰ। ਮੇਰਾ ਬੱਚਾ ਜਿੱਦਣ ਘਰੋਂ ਗਿਆ ਸੀ, ਕਹਿੰਦਾ ਮੰਮੀ ਜਦੋਂ ਸਾਡੇ ਕਮਰੇ ਬਣੇ ਮੈਂ ਉਦੋਂ ਆਉਣਾ ਵਾ। ਹੁਣ ਤੇ ਮੇਰੇ ਬੱਚੇ ਨੇ ਆਉਣਾ ਸੀ, ਗਿਆਰ੍ਹਵੇਂ ਮਹੀਨੇ ਦੇ ਵਿੱਚ ਤਿਆਰੀਆਂ ਕਰਨ ਡਿਆ ਸੀ, ਕਹਿੰਦਾ ਮੈਂ ਪੇਪਰ ਲਾ ਦੇਣੇ ਆ ਛੁੱਟੀ ਤੇ ਮੰਮੀ ਮੈਂ ਆ ਜਾਣਾ ਵਾ। ਮੈਨੂੰ ਨਹੀਂ ਪਤਾ ਭਾਜੀ ਮੇਰੇ ਬੱਚੇ ਨੇ ਉੱਧਰ ਇੱਦਾਂ ਹੋ ਜਾਣਾ ਵਾ। ਸਾਢੇ ਪੰਜ ਵਜੇ ਮੈਨੂੰ ਫੋਨ ਆਇਆ ਵਾ, ਕਹਿੰਦਾ ਮੰਮੀ ਮੈਂ ਅੱਜ ਦਿਹਾੜੀ ਡੰਗ ਜਾਂਦਾ, ਹੁਣ ਪੇਪਰ ਲਾ ਦੇਣੇ ਆ। ਮੈਨੂੰ ਤਾਂ ਇੱਦਾਂ ਹੀ ਆਂਦਾ ਸੀ ਮੈਂ ਛੁੱਟੀ ਆ ਜਾਣਾ ਹੁਣ। ਭਾਜੀ ਮੈਨੂੰ ਨਹੀਂ ਸੀ ਪਤਾ ਮੇਰੇ ਬੱਚੇ ਨੇ ਨਹੀਂ ਆਉਣਾ। ਮੈਂ ਤਾਂ ਕਿਤੇ ਇਹਨਾਂ ਗੱਲ ਦਾ ਚਿੱਤ ਚੇਤਾ ਹੀ ਨਹੀਂ ਸੀ ਸਾਡੇ ਮਨ ਦੇ ਵਿੱਚ। ਬੜੇ ਮੇਰੇ ਬੱਚੇ ਨੇ ਆਹ ਕੋਠੀ ਕਿਤੇ ਰੀਝਾਂ ਨਾਲ ਪਾਈ ਆ, ਵੀਡੀਓ ਕਾਲ ਕਰ ਕਰਕੇ ਵੇਂਹਦਾ ਹੁੰਦਾ ਸੀ ਮੇਰਾ ਬੱਚਾ, ਮੰਮੀ ਦੱਸ ਮੈਨੂੰ ਮਿਸਤਰੀ ਕੀ ਬਣਾਉਣ ਡਏ ਨੇ, ਕਿੱਦਾਂ ਕਰਨ ਡਏ ਨੇ। ਮੇਰੇ ਬੱਚੇ ਨੂੰ ਵੇਖਣ ਦੀ ਵੀ ਨਹੀਂ ਹੁਕਮ ਹੋਇਆ, ਮੈਂ ਕੋਠੀ ਦੇ ਵਿੱਚ ਕਿਤੇ ਜਾ ਕੇ ਪੈਰ ਹੀ ਪਾ ਲਾਂ। ਹੁਣ ਮੇਰੇ ਬੱਚੇ ਦੇ ਡੱਬੇ 'ਚ ਪੈ ਕੇ ਆ ਜਾਣਾ ਵਾ। ਹਾਂਜੀ, ਮੈਂ ਨਹੀਂ ਇਹ ਗੱਲ ਸੋਚੀ ਮੇਰੇ ਬੱਚੇ ਨੇ ਇੱਦਾਂ ਆਉਣਾ ਵਾ। ਕੀ ਹੋਇਆ ਵਾ ਹੁਣ ਮੇਰੇ ਬੱਚੇ ਦੀ ਰੱਬ ਨੂੰ ਛੇਤੀ ਪੈ ਗਈ ਸੀ, ਉਹਨੂੰ ਵੀ ਲੋੜ ਪੈ ਗਈ ਮੇਰੇ ਬੱਚੇ ਦੀ। ਮੇਰੇ ਬੱਚਿਆਂ ਵੇ, ਤੂੰ ਇੱਦਾਂ ਕਿਉਂ ਕਰਨਾ ਵਾ ਮੇਰੇ ਨਾਲ? ਮੇਰੇ ਬੱਚਿਆ, ਕਿਉਂ ਆਪਣੀ ਮਾਂ ਨੂੰ ਲੁੱਟਿਆ ਈ ਓਏ ਬੱਚਿਆ? ਮੇਰੇ ਬੱਚਿਆ, ਕਿਤੇ ਬਾਜੀ ਮੇਰਾ ਕਿਤੇ ਸ਼ੇਰ ਗਵਾਚ ਗਿਆ ਜੇ।
ਬਜ਼ੁਰਗ ਬਾਪ ਆ ਇੱਕ ਜਿਹੜਾ ਆਪਣੇ ਪੁੱਤ ਦੀ ਡੈੱਡ ਬੋਡੀ ਲਈ ਕਹਿ ਰਿਹਾ, ਅਪੀਲ ਕਰ ਰਿਹਾ ਬਹੁਤ ਸਾਰੇ ਸਮਾਜ ਸੇਵੀ ਸੰਸਥਾਵਾਂ ਨੂੰ, ਭਾਰਤ ਸਰਕਾਰ ਨੂੰ ਕਿ ਉਸਦੇ ਪੁੱਤ ਦੀ ਡੈੱਡ ਬੋਡੀ ਆ ਜੇ। ਪਰਮਾਤਮਾ ਦਾ ਭਾਣਾ ਮੰਨਣ ਰਿਹਾ ਬਜ਼ੁਰਗ। ਆਪਣੇ ਪਰਿਵਾਰ ਦੇ ਵਿੱਚ ਰਹਿੰਦਿਆਂ ਹਰ ਇਨਸਾਨ ਬਹੁਤ ਸਾਰੇ ਸੁਪਨੇ ਦੇਖਦਾ, ਆਪਣੇ ਪਰਿਵਾਰ ਦੇ ਨਾਲ ਹਾਲਾਤ ਬਦਲਣ ਦੀ ਕੋਸ਼ਿਸ਼ ਕਰਦਾ ਵਾ ਕਿ ਮੈਂ ਆਪਣੇ ਪਰਿਵਾਰ ਦੇ ਕਿਸੇ ਤਰੀਕੇ ਨਾਲ ਹਾਲਾਤ ਬਦਲ ਸਕਾਂ। ਪਰਿਵਾਰ ਵੀ ਸੁਪਨੇ ਉਸੇ ਤਰੀਕੇ ਦੇਖਦਾ ਵਾ। ਉਹ ਜਦੋਂ ਸੁਪਨੇ ਨਹੀਂ ਆਪਣੇ ਸੂਬੇ 'ਚ ਰਹਿ ਕੇ ਪੂਰੇ ਹੁੰਦੇ ਤਾਂ ਫਿਰ ਕਿਤੇ ਨਾ ਕਿਤੇ ਜ਼ਰੂਰ ਨੌਜਵਾਨ ਨੇ ਵਿਦੇਸ਼ ਦਾ ਰੁਖ ਕਰਦੇ ਨੇ। ਇਸੇ ਤਰੀਕੇ ਨਾਲ ਅੱਜ ਤੋਂ ਛੇ ਸਾਲ ਪਹਿਲਾਂ ਮੇਜਰ ਮਸੀਹ, ਜੋ ਕਿ ਗੁਰਦਾਸਪੁਰ ਦੇ ਚੈਨੇਵਾਲ ਪਿੰਡ ਦਾ ਰਹਿਣ ਵਾਲਾ ਸੀ, ਸਾਊਦੀ ਅਰਬ ਦਾ ਰੁਖ ਕਰਦਾ ਵਾ, ਟਰਾਲਾ ਚਲਾਉਂਦਾ ਵਾ, ਡਰਾਈਵਰੀ ਕਰਦਾ ਵਾ। ਤਾਂ ਇੱਕ ਬੜੀ ਮੰਦਭਾਗੀ ਵਿਦੇਸ਼ ਤੋਂ ਖਬਰ ਆਉਂਦੀ ਆ। ਜਦੋਂ ਪਰਿਵਾਰ ਨੂੰ ਖਬਰ ਮਿਲਦੀ ਆ ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੁੰਦਾ, ਕਿਉਂਕਿ ਸੁਪਨੇ ਸਜਾਏ ਸੀ ਆਪਣੀ ਘਰਵਾਲੀ ਦੇ ਨਾਲ, ਆਪਣੀ ਬੱਚੀ ਦੇ ਨਾਲ। ਪੰਜ ਸਾਲ ਦੀ ਉਸਦੀ ਬੱਚੀ ਹੈ, ਤਾਂ ਉਸ ਦੇ ਨਾਲ ਵੀ ਉਹਨੇ ਬਹੁਤ ਸਾਰੇ ਸੁਪਨੇ ਸਜਾਏ ਸੀ। ਉਹਨਾਂ ਦਾ ਫਿਊਚਰ, ਉਹਨਾਂ ਦਾ ਭਵਿੱਖ ਸੈੱਟ ਕਰਨ ਵਾਸਤੇ ਵਿਦੇਸ਼ ਦਾ ਰੁਖ ਕਰਦਾ ਵਾ, ਪਰ ਉੱਥੋਂ ਜਦੋਂ ਮੰਦਭਾਗੀ ਖਬਰ ਸਾਹਮਣੇ ਆਉਂਦੀ ਹੈ ਤਾਂ ਫਿਰ ਕਿਤੇ ਨਾ ਕਿਤੇ ਪਰਿਵਾਰ ਦੇ ਹਾਲਾਤ ਜਿਹੜੇ ਨੇ ਉਹ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ। ਪੰਜਾਬ 'ਚ ਇਕੱਲਾ ਮੇਜਰ ਸਿੰਘ ਮਸੀਹ ਨਹੀਂ, ਬਹੁਤ ਸਾਰੇ ਐਸੇ ਨੌਜਵਾਨ ਨੇ ਵਿਦੇਸ਼ ਦਾ ਰੁਖ ਕਰਦੇ ਨੇ, ਪਰ ਜਦੋਂ ਉੱਥੋਂ ਮੰਦਭਾਗੀ ਖਬਰ ਆਉਂਦੀ ਹੈ, ਬਕਸੇ 'ਚ ਬੰਦ ਜਦੋਂ ਡੈੱਡ ਬੋਡੀ ਆਉਂਦੀ ਹੈ, ਤਾਂ ਫਿਰ ਪਰਿਵਾਰ ਦੇ ਹਾਲਾਤ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿਸ ਤਰੀਕੇ ਦੇ ਹੋਣਗੇ। ਘਰ ਵਾਲੀ ਹੈ, ਆਪਣੇ ਪਿੱਛੇ ਆਪਣੀ ਘਰਵਾਲੀ ਨੂੰ, ਨਾਲ ਪੰਜ ਸਾਲ ਦੀ ਬੱਚੀ ਨੂੰ, ਭੈਣ ਆ, ਬਾਪ ਆ ਬਜ਼ੁਰਗ, ਮਾਂ ਆ ਬਜ਼ੁਰਗ, ਜਿਨ੍ਹਾਂ ਨੂੰ ਛੱਡ ਗਿਆ। ਅੱਜ ਉਹ ਭੈਣ ਜਾਂ ਉਹ ਮਾਂ ਕਿਤੇ ਨਾ ਕਿਤੇ ਉਸ ਦਾ ਜਿਹੜਾ ਦਰਦ ਆ ਉਹ ਜ਼ਰੂਰ ਕਿਤੇ ਨਾ ਕਿਤੇ ਮਹਿਸੂਸ ਕਰ ਰਹੇ, ਕਿਉਂਕਿ ਦੁੱਖ ਇਹ ਪਰਿਵਾਰ ਦਾ ਕਦੇ ਘਾਟਾ ਇਹਨਾਂ ਦਾ ਪੂਰਾ ਨਹੀਂ ਹੋਣਾ। ਘਰ ਦਾ ਇੱਕ ਜੀ ਚਲਾ ਗਿਆ ਸੀ ਘਰ ਦੇ ਹਾਲਾਤ ਬਦਲਣ ਵਾਸਤੇ। ਹਾਲਾਤ ਬਦਲੇ ਵੀ ਆ, ਉਸ ਨੌਜਵਾਨ ਨੇ ਕੜੀ ਮਿਹਨਤ ਕੀਤੀ, ਮਿਹਨਤ ਕਰਕੇ ਆਪਣੇ ਘਰ ਦੇ ਹਾਲਾਤ ਬਦਲਣੇ ਸ਼ੁਰੂ ਕੀਤੇ, ਪਰ ਜਦੋਂ ਹਾਲਾਤ ਬਦਲਣੇ ਸ਼ੁਰੂ ਹੋਏ ਉਸ ਦਾ ਖੁਦ ਦਾ ਜਿਹੜਾ ਸੀ ਜੀਵਨ ਉੱਥੇ ਜਾ ਕੇ ਵਿਦੇਸ਼ ਦੀ ਧਰਤੀ ਤੇ ਹੀ ਖਤਮ ਹੋ ਗਿਆ। ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ ਭੈਣ ਦੇ ਨਾਲ। ਹਾਲਾਤ ਤਾਂ ਨਹੀਂ ਭੈਣ ਦੇ। ਭੈਣ, ਬੜੇ ਸਾਰੇ ਸੁਪਨੇ ਸਜਾਏ ਸੀ ਮੇਜਰ ਮਸੀਹ ਦੇ ਨਾਲ, ਬਹੁਤ ਸਾਰੇ ਸੁਪਨੇ ਦੇਖੇ ਸੀ, ਕਿੰਨੇ ਕੁ ਸੁਪਨੇ ਪੂਰੇ ਹੋਏ ਭੈਣ ਦੇ?
ਕੁਛ ਨਹੀਂ, ਬਸ ਆਹ ਘਰ ਹੀ ਬਣਾਇਆ ਬਸ ਜੀ।
ਕਦੇ ਘਾਟਾ ਉਹਦਾ ਪੂਰਾ ਨਹੀਂ ਹੋਣਾ, ਕਦੇ ਉਹ ਦਿਲ ਦੇ ਵਿੱਚੋਂ ਨਹੀਂ ਦਰਦ ਭੁੱਲਣਾ। ਜਿਹੜੇ ਸੁਪਨੇ ਦੇਖੇ ਸੀ ਕਦੇ ਉਹ ਭੁੱਲਣੇ ਨਹੀਂ ਹੈਗੇ ਕਿ ਅਸੀਂ ਬਹੁਤ ਸਾਰੇ ਸੁਪਨੇ ਦੇਖੇ ਸੀ ਪਰਿਵਾਰ ਵਾਸਤੇ ਜਾਂ ਆਪਣੀ ਬੱਚੀ ਵਾਸਤੇ, ਬੱਚੀ ਵੀ ਅੱਜ ਬਿਨ ਬਾਪ ਦੇ ਰਹਿ ਗਈ।
ਕੁਛ ਕੀ ਬੋਲਾਂ ਮੈਂ, ਕੁਛ ਸਮਝ ਆ ਮੇਰੀ ਬੇਟੀ।
ਕਦੇ ਸੋਚਿਆ ਸੀ ਕਿ ਇਸ ਤਰੀਕੇ ਨਾਲ ਹੋਊਗਾ, ਇਦਾਂ ਦਾ ਭਾਣਾ ਵਰਤੇਗਾ? ਪ੍ਰਮਾਤਮਾ ਨੇ ਕਿਸ ਤਰੀਕੇ ਨਾਲ ਭਾਣਾ ਵਰਤਦਾ ਹੈ। ਪਰਿਵਾਰ ਦੇ ਹਾਲਾਤ ਸੁਧਰਨੇ ਸ਼ੁਰੂ ਹੋਏ ਆ ਤਾਂ ਉਹ ਆਪ ਹੀ ਸਾਥ ਛੱਡ ਗਿਆ।
ਅਜੇ ਤਾਂ ਲੱਗਦਾ ਵੀ ਨਹੀਂ ਹੈ ਕਿ ਛੱਡ ਕੇ ਚੱਲ ਗਈ ਹੈ।
ਅਖੀਰਲੀ ਵਾਰ ਗੱਲ ਕਦੋਂ ਹੁੰਦੀ ਹੈ ਮੇਜਰ ਨਾਲ?
ਨਹੀਂ ਹੋਈ ਸੀ ਅਜੇ ਉਸ ਦਿਨ ਗੱਲ ਮੇਰੇ ਨਾਲ, ਉਸ ਦਿਨ ਗੱਲ ਹੀ ਨਹੀਂ ਹੋਈ ਸੀ।
ਪਤਾ ਕਿੱਦਾਂ ਲੱਗਾ ਫਿਰ ਘਰ ਦੇ ਵਿੱਚ?
ਜੀ ਫੋਨ ਗਿਆ ਸੀ, ਮੈਂ ਪੇਕੇ ਸੀ ਉਦੋਂ, ਫੋਨ ਗਿਆ ਸੀ ਉੱਥੇ ਮੈਨੂੰ ਅਤੇ ਉੱਥੋਂ ਫਿਰ ਆਪਾਂ ਆਏ ਇੱਥੇ।
ਮਾਂ ਪੁੱਤ ਵਾਪਸ ਨਹੀਂ ਆਣਾ। ਘਰ ਦੇ ਹਾਲਾਤ ਬਦਲਣ ਲਈ ਬਾਹਰ ਗਿਆ ਸੀ, ਵਿਦੇਸ਼ ਦਾ ਰੁਖ ਕੀਤਾ ਸੀ, ਪਰ ਬਕਸੇ 'ਚ ਬੰਦ ਹੋਣੀ ਹੈ, ਬਕਸੇ 'ਚ ਬੰਦ ਹੋ ਕੇ ਉਸਦੀ ਡੈੱਡ ਬੋਡੀ ਪਿੰਡ ਪਹੁੰਚਣੀ ਹੈ।
ਛੇ ਸਾਲ ਛੇ ਸਾਲ ਹੋ ਗਏ ਮੇਰੇ ਬੱਚੇ ਨੂੰ ਭਾਜੀ ਗਏ ਨੂੰ। ਮੇਰਾ ਬੱਚਾ ਜਿੱਦਣ ਘਰੋਂ ਗਿਆ ਸੀ, ਕਹਿੰਦਾ ਮੰਮੀ ਜਦੋਂ ਸਾਡੇ ਕਮਰੇ ਬਣੇ ਮੈਂ ਉਦੋਂ ਆਉਣਾ ਵਾ। ਹੁਣ ਤੇ ਮੇਰੇ ਬੱਚੇ ਨੇ ਆਉਣਾ ਸੀ, ਗਿਆਰ੍ਹਵੇਂ ਮਹੀਨੇ ਦੇ ਵਿੱਚ ਤਿਆਰੀਆਂ ਕਰਨ ਡਿਆ ਸੀ, ਕਹਿੰਦਾ ਮੈਂ ਪੇਪਰ ਲਾ ਦੇਣੇ ਆ ਛੁੱਟੀ 'ਤੇ ਮੰਮੀ ਮੈਂ ਆ ਜਾਣਾ ਵਾ। ਮੈਨੂੰ ਨਹੀਂ ਪਤਾ ਭਾਜੀ ਮੇਰੇ ਬੱਚੇ ਨੇ ਉੱਧਰ ਇੱਦਾਂ ਹੋ ਜਾਣਾ ਵਾ। ਮੈਨੂੰ ਤਾਂ ਇਸ ਗੱਲ ਦਾ ਚੇਤਾ ਹੀ ਨਹੀਂ ਸੀ। ਜਿੱਦਣ ਮਰਿਆ ਉੱਦਣ ਵੀ ਮੇਰੇ ਨਾਲ ਗੱਲਬਾਤ ਹੋਈ ਆ। ਸਾਢੇ ਪੰਜ ਵਜੇ ਮੈਨੂੰ ਫੋਨ ਆਇਆ ਵਾ, ਕਹਿੰਦਾ ਮੰਮੀ ਮੈਂ ਅੱਜ ਦਿਹਾੜੀ ਡੰਗ ਜਾਂਦਾ, ਹੁਣ ਪੇਪਰ ਲਾ ਦੇਣੇ ਆ। ਮੈਨੂੰ ਤਾਂ ਇੱਦਾਂ ਹੀ ਆਂਦਾ ਸੀ ਮੈਂ ਛੁੱਟੀ ਆ ਜਾਣਾ ਹੁਣ। ਭਾਜੀ ਮੈਨੂੰ ਨਹੀਂ ਸੀ ਪਤਾ ਮੇਰੇ ਬੱਚੇ ਨੇ ਨਹੀਂ ਆਉਣਾ। ਮੈਨੂੰ ਤਾਂ ਕਿਤੇ ਇਹਨਾਂ ਗੱਲ ਦਾ ਚੇਤ ਚੇਤਾ ਹੀ ਨਹੀਂ ਸੀ ਸਾਡੇ ਮਨ ਦੇ ਵਿੱਚ। ਬੜੇ ਮੇਰੇ ਬੱਚੇ ਨੇ ਆਹ ਕੋਠੀ ਕਿਤੇ ਰੀਝਾਂ ਨਾਲ ਪਾਈ ਆ, ਵੀਡੀਓ ਕਾਲ ਕਰ ਕਰਕੇ ਵੇਂਹਦਾ ਹੁੰਦਾ ਸੀ ਮੇਰਾ ਬੱਚਾ, ਮੰਮੀ ਦੱਸ ਮੈਨੂੰ ਮਿਸਤਰੀ ਕੀ ਬਣਾਉਣ ਡਏ ਨੇ, ਕਿੱਦਾਂ ਕਰਨ ਡਏ ਨੇ। ਮੇਰੇ ਬੱਚੇ ਨੂੰ ਵੇਖਣ ਦੀ ਵੀ ਨਹੀਂ ਹੁਕਮ ਹੋਇਆ ਮੈਂ ਕੋਠੀ ਦੇ ਵਿੱਚ ਕਿਤੇ ਜਾ ਕੇ ਪੈਰ ਹੀ ਪਾ ਲਾਂ। ਜਿੱਦਾਂ ਮੈਂ ਆਪਣੇ ਬੱਚੇ ਨੂੰ ਘੱਲਿਆ ਸੀ ਉੱਦਾਂ ਮੇਰੇ ਬੱਚੇ ਨੇ ਨਹੀਂ ਹੁਣ ਆਉਣਾ। ਹੁਣ ਮੇਰੇ ਬੱਚੇ ਨੇ ਡੱਬੇ 'ਚ ਪੈ ਕੇ ਆ ਜਾਣਾ ਵਾ। ਹਾਂਜੀ, ਮੈਂ ਨਹੀਂ ਇਹ ਗੱਲ ਸੋਚੀ ਮੇਰੇ ਬੱਚੇ ਨੇ ਇੱਦਾਂ ਆਉਣਾ ਵਾ।
ਮਤਲਬ ਸਾਰੀ ਉਮਰ ਗਰੀਬੀ ਝੱਲਦਾ ਰਿਹਾ, ਮਿਹਨਤ ਕੀਤੀ, ਘਰ ਦੇ ਹਾਲਾਤ ਬਦਲੇ, ਜਦੋਂ ਸਮਾਂ ਆਇਆ ਸੁੱਖ ਭੋਗਣ ਦਾ ਆਪ ਹੀ ਸਾਥ ਛੱਡ ਗਿਆ।
ਜਦੋਂ ਗਿਆ ਸੀ ਸਾਡੇ ਤੇ ਬੜੀ ਗਰੀਬੀ, ਸਾਡੇ ਬਾਲਿਆਂ ਵਾਲੇ ਕਮਰੇ ਸੀ। ਮੇਰਾ ਬੱਚਾ ਆਂਦਾ ਮੰਮੀ ਮੈਂ ਉਦੋਂ ਆਉਣਾ ਜਦੋਂ ਸਾਡੇ ਕਮਰੇ ਪਏ। ਹੁਣ ਮੇਰੇ ਬੱਚੇ ਨੇ ਕਿਤੇ ਵੇਖੇ ਵੀ ਨਹੀਂ ਕਮਰੇ ਆਣ ਕੇ। ਮੇਰੇ ਬੱਚੇ ਨੂੰ ਪਤਾ ਨਹੀਂ ਕੀ ਹੋਇਆ ਵਾ। ਹੁਣ ਮੇਰੇ ਬੱਚੇ ਦੀ ਰੱਬ ਨੂੰ ਛੇਤੀ ਪੈ ਗਈ ਸੀ, ਉਹਨੂੰ ਵੀ ਲੋੜ ਪੈ ਗਈ ਮੇਰੇ ਬੱਚੇ ਦੀ। ਮੇਰੇ ਬੱਚਿਆਂ ਵੇ, ਤੂੰ ਇੱਦਾਂ ਕਿਉਂ ਕਰਨਾ ਵਾ ਮੇਰੇ ਨਾਲ? ਮੇਰੇ ਬੱਚਿਆ, ਕਿਉਂ ਆਪਣੀ ਮਾਂ ਨੂੰ ਲੁੱਟਿਆ ਈ ਓਏ ਬੱਚਿਆ? ਮੇਰੇ ਬੱਚਿਆ, ਕਿਤੇ ਬਾਜੀ ਮੇਰਾ ਕਿਤੇ ਸ਼ੇਰ ਗਵਾਚ ਗਿਆ ਜੇ। ਬਾਜੀ ਕਿਤੇ ਮੇਰਾ ਸਾਊਦੀ ਦੇ ਵਿੱਚ ਸ਼ੇਰ ਗਵਾਚਿਆ ਜੇ।
ਬਜ਼ੁਰਗੋ, ਬਾਪ ਉਸੇ ਵੇਲੇ ਟੁੱਟ ਜਾਂਦਾ ਜਦੋਂ ਉਸਦਾ ਜਵਾਨ ਪੁੱਤ ਹੀਰੇ ਵਰਗਾ ਚਲੇ ਜਾਵੇ, ਹੈ ਨਾ? ਉਹਨਾਂ ਮੋਢਿਆਂ ਦੇ ਉੱਤੇ ਉਸ ਪੁੱਤ ਦੀ ਲਾਸ਼ ਜਦੋਂ ਚੁੱਕਣੀ ਪੈਂਦੀ ਹੈ ਨਾ, ਤਾਂ ਉਸ ਦਾ ਦਰਦ ਉਸ ਬਾਪ ਨੂੰ ਹੀ ਪਤਾ ਹੁੰਦਾ ਵਾ।
ਹਾਂਜੀ ਹਾਂਜੀ। ਦੇਖੋ, ਛੇ ਸਾਲ ਹੋ ਗਏ ਸੱਤ ਉਹਨੂੰ ਘ- ਇਸ ਘਰੋਂ ਨਿਕਲੇ ਨੂੰ, ਇੱਕ ਘਰ ਹੀ ਨਹੀਂ ਆਇਆ ਉਹ। ਕੱਚੇ ਕਮਰੇ ਸੀ ਮੇਰੇ ਕੋਲ ਘਰ, ਮੁੜ ਕੇ ਆਨੇ ਬਹਿ ਕੇ ਮੈਂ ਘਰ ਬਣਾ ਕੇ ਆਉਣਾ, ਵੇਖਣਾ ਕਬੂਲ ਨਹੀਂ ਉਹਨੂੰ ਹੋਇਆ। ਬਸ ਵੀਡੀਓ ਤੋਂ ਵੇਂਹਦਾ ਰਿਹਾ ਵੀ ਕੀ ਬਣਾਉਣ ਡੇ ਮਿਸਤਰੀ, ਕੀ ਨਹੀਂ ਕਰਦੇ। ਗਰੀਬ ਹਾਂ, ਚਲੋ ਮਹਾਰਾਜ ਨੇ ਬੜੀ ਕਿਰਪਾ ਕੀਤੀ, ਉਹਦਾ ਸਾਥ ਦਿੱਤਾ ਅਤੇ ਕਮਰੇ ਬਣਾਏ। ਹੁਣ ਵੇਖਣ ਦਾ ਮੌਕਾ ਆਇਆ ਤਾਂ ਹੁਣ ਉਹ ਆਪ ਨਹੀਂ ਆਇਆ। ਬਾਕੀ ਬ- ਨੇਕ ਹੀ, ਕੋਈ ਵੈਲ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਵੀ ਜਾਂ ਕੋਈ ਵੈਲੀ ਆ। ਸਿਰਫ ਸਾਡੀ ਗਰੀਬੀ ਨੂੰ ਦੂਰ ਕਰਦਾ ਕਰਦਾ ਉੱਥੇ ਰਹਿ ਗਿਆ ਇਹਨਾਂ ਨੂੰ।
ਮਾਤਾ, ਮੰਗ ਕੀ ਕਰਦੇ ਹੋ? ਮੰਗ ਕੀ ਕਰਦੇ? ਬਹੁਤ ਸਾਰੇ ਲੋਕ, ਬਹੁਤ ਸਾਰੇ ਸਮਾਜ ਸੇਵੀ ਲੋਕ ਤੁਹਾਨੂੰ ਦੇਖ ਰਹੇ ਨੇ, ਕੀ ਮੰਗ ਕਰਦੇ?
ਮੰਗ ਮੇਰੀ ਭਾਜੀ ਇਹੋ, ਮੇਰਾ ਬੱਚਾ ਹੀ ਚਾਹੀਦਾ ਮੈਨੂੰ, ਮੇਰੀ ਮੰਗ ਕੋਈ ਨਹੀਂ ਆ।
ਕੀ ਮੰਗ ਕਰਦੇ?
ਅਸੀਂ ਆਨੇ ਜੀ ਵੀ- ਵੀਰ ਦੀ ਬਾਡੀ ਆ ਜੇ, ਕੋਈ ਗੱਲ ਨਹੀਂ, ਹੁਣ ਜੋ ਹੋ ਗਿਆ ਮੰਗ ਮੁੰਗ ਸਾਡੀ ਕਾਹਦੀ ਗਰੀਬਾਂ ਦੀ।
ਬਿਲਕੁਲ ਬਜ਼ੁਰਗ ਬਾਪ ਆ ਇੱਕ, ਜਿਹੜਾ ਆਪਣੇ ਪੁੱਤ ਦੀ ਡੈੱਡ ਬੋਡੀ ਲਈ ਕਹਿ ਰਿਹਾ, ਅਪੀਲ ਕਰ ਰਿਹਾ ਬਹੁਤ ਸਾਰੇ ਸਮਾਜ ਸੇਵੀ ਸੰਸਥਾਵਾਂ ਨੂੰ, ਭਾਰਤ ਸਰਕਾਰ ਨੂੰ ਕਿ ਉਸਦੇ ਪੁੱਤ ਦੀ ਡੈੱਡ ਬੋਡੀ ਆ ਜੇ। ਪਰਮਾਤਮਾ ਦਾ ਭਾਣਾ ਮੰਨਣ ਰਿਹਾ ਬਜ਼ੁਰਗ। ਭੈਣ ਭਾਈ ਦੀ ਫੋਟੋ ਹੱਥ 'ਚ ਫੜੀ ਹੈ, ਜਵਾਨ ਭਾਈ ਚਲਾ ਗਿਆ, ਬਹੁਤ ਸਾਰੇ ਸੁਪਨੇ ਸੀ। ਅਕਸਰ ਗੱਲ ਹੁੰਦੀ ਹੋਏਗੀ ਫੋਨ ਦੇ ਉੱਤੇ। ਲਾਸਟ ਵਾਰੀ ਕਦੋਂ ਗੱਲ ਹੋਈ ਸੀ?
ਇੱਕ ਦਿਨ ਪਹਿਲਾਂ।
ਕੀ ਕਹਿੰਦੇ ਸੀ, ਕੋਈ ਦੱਸਿਆ?
ਨਹੀਂ ਦੱਸਿਆ ਨਹੀਂ ਕੁਝ ਵੀ, ਉੱਦਾਂ ਗੱਲ ਕਰਦੇ ਹੁੰਦੇ ਸੀ ਹਾਲ ਚਾਲ ਬ- ਬੱਚੇ ਆ ਮੇਰੇ ਨਾਲ। ਹਾਂਜੀ।
ਕਦੇ ਦੁੱਖ ਨਹੀਂ ਨਿਕਲਣਾ, ਕਦੇ ਦੇ ਦਿਲ 'ਚ ਚੀਜ਼ ਆਣਾ ਜਿਹੜੀ ਕਦੇ ਨਹੀਂ ਭੁੱਲਣੀ।
ਹਾਂਜੀ, ਬੜਾ ਪਿਆਰ ਕਰਦਾ ਸੀ ਮੇਰਾ ਭਰਾ ਮੇਰੇ ਨਾਲ।
ਭਰਾ ਤੇ ਭੈਣਾਂ ਦੇ ਨਾਲ ਦੁੱਖ ਸੁੱਖ ਫੋਲ ਲੈਂਦੇ, ਕਦੇ ਕੋਈ ਫੋਲਿਆ ਦੁੱਖ ਤੁਹਾਡੇ ਨਾਲ ਵੀਰ ਨੇ
ਨਹੀਂ।
ਘਰ ਦੇ ਹਾਲਾਤਾਂ ਨੂੰ ਲੈ ਕੇ?
ਹਾਂਜੀ, ਘਰ ਤੇ ਕਹਿੰਦਾ ਸੀ ਬਣਾਇਆ ਸੀ, ਹੁਣ ਉਹਨੇ ਛੁੱਟੀ ਆਉਣਾ ਸੀ ਗਿਆਰ੍ਹਵੇਂ ਮਹੀਨੇ। ਹਾਂਜੀ।
ਛੇ ਸਾਲ ਦੇ ਸਮਾਂ ਕਰੀਬ ਹੋ ਗਿਆ ਸੀ ਬਾਹਰ ਗਿਆ, ਕਦੇ ਵਾਪਸ ਆਇਆ ਸੀ ਉਹ ਛੇ ਸਾਲਾਂ ਦੇ ਵਿੱਚ?
ਨਹੀਂ, ਹੁਣ ਆਉਣਾ ਸੀ ਵਾਪਸ ਉਹਨੇ। ਹਾਂਜੀ।
ਅੱਛਾ, ਭਾਣਾ ਕੀ ਵਰਤਿਆ ਬਜ਼ੁਰਗੋ, ਪਤਾ ਲੱਗਾ ਕਿਸ ਤਰੀਕੇ ਨਾਲ ਹੋਈ ਉਸ ਦੀ ਮੌਤ ਉੱਥੇ ਬਾਹਰ?
ਇਹ ਤਾਂ ਪਰਮਾਤਮਾ ਹੀ ਜਾਣਦਾ ਵਾ। ਅਸੀਂ ਤਾਂ ਇਹ ਵੇਖਿਆ ਵੀ ਵੀਡੀਓ ਵੇਖੀ ਆ, ਗੱਡੀ ਪਲਟੀ ਆ, ਪਹੀਏ ਚੌਵੇਂ ਤਾਂ ਹੋ ਗਏ ਨੇ ਤੇ ਉਹ ਤੇ ਐਉਂ ਜੀ ਸੁੱਤਾ, ਕੋਈ ਝਰੀਟ ਕੋਈ ਨਹੀਂ ਭੈਣ ਚੋਦ, ਮੈਂ ਪਤਾ ਨਹੀਂ ਰੱਬ ਦਾ ਭਾਣਾ ਕੀ ਵਰਤਿਆ।
ਕਿੰਨਾ ਸਮਾਂ ਹੋ ਗਿਆ ਡਰਾਈਵਰੀ ਕਰਦਿਆਂ ਬਾਹਰ?
ਬਾਹਰ ਨੂੰ ਛੇ ਸਾਲ ਹੋ ਗਏ ਨੇ, ਹਾਂ, ਛੇਵਾਂ ਸਾਲ ਹੋ ਗਿਆ ਡਰਾਈਵਰੀ ਕਰਦੇ ਨੂੰ। ਹੂੰ। ਹੂੰ।
ਬਿਲਕੁਲ ਪਰਿਵਾਰ ਆ ਜਿਹੜੇ ਮਦਦ ਕੀ ਮੰਗਦੇ ਨੇ ਕਿ ਉਹਨਾਂ ਦੀ ਜਿਹੜੇ ਪੁੱਤ ਦੀ ਆ ਅੰਤਿਮ ਦੇਹ ਆ ਜਿਹੜੀ ਉਹ ਉਹਨਾਂ ਦੇ ਪਿੰਡ, ਜੱਦੀ ਪਿੰਡ ਆ ਜਾਏ, ਜਿਸ ਦੇ ਕਰਕੇ ਉਹ ਆਪਣੇ ਪੁੱਤ ਦੇ ਅੰਤਿਮ ਦਰਸ਼ਨ ਜਿਹੜੇ ਕਰ ਸਕਣ, ਅਖੀਰਲੀ ਵਾਰ ਉਸ ਦਾ ਚਿਹਰਾ ਵੇਖ ਲੈਣ, ਕਿਉਂਕਿ ਛੇ ਸਾਲ ਦੇ ਕਰੀਬ ਸਮਾਂ ਹੋ ਗਿਆ ਉਸ ਨੂੰ ਵਿਦੇਸ਼ ਗਿਆ, ਪਰ ਛੇ ਸਾਲਾਂ ਦੇ ਵਿੱਚ ਉਹ ਕਦੇ ਪਿੰਡ ਨਹੀਂ ਮੁੜਿਆ। ਸਿਰਫ ਤਾਂ ਸਿਰਫ ਇੱਕੋ ਹੀ ਸੀ ਮਨ ਦੇ ਵਿੱਚ ਕਿ ਮੈਂ ਆਪਣੇ ਜਿਹੜੇ ਹਾਲਾਤ ਨੇ ਉਹ ਘਰ ਦੇ ਬਦਲਨੇ। ਹਾਲਾਤ ਬਦਲੇ, ਘਰ ਪਾਇਆ, ਪਰ ਜਦੋਂ ਸੁੱਖ ਲੈਣਾ ਸੀ ਉਹ ਆਪ ਹੀ ਦੁਨੀਆ ਛੱਡ ਕੇ, ਇਸ ਜਹਾਨ ਨੂੰ ਛੱਡ ਕੇ ਚਲਾ ਗਿਆ। ਅੱਜ ਕਿਤੇ ਨਾ ਕਿਤੇ ਮਾਂ ਵੀ ਬਜ਼ੁਰਗ ਅਤੇ ਬਾਪ ਵੀ ਜ਼ਰੂਰ ਮਹਿਸੂਸ ਕਰਦਾ ਵਾ ਕਿ ਪੁੱਤ ਨਾਲ ਵੀਡੀਓ ਕਾਲ ਦੇ ਉੱਤੇ ਅਕਸਰ ਅਸੀਂ ਆਪਣਾ ਘਰ ਦਿਖਾਉਂਦੇ ਸੀ, ਜਿਹੜਾ ਉਹਨੇ ਸੁਪਨਿਆਂ ਦਾ ਘਰ ਬਣਾਇਆ ਸੀ, ਆਪਣਾ ਆਸ਼ਿਆਨਾ ਬਣਾਇਆ ਸੀ, ਉਹ ਦਿਖਾਉਂਦੇ ਸੀ, ਪਰ ਉਸਨੇ ਸੁੱਖ ਨਹੀਂ ਭੋਗਿਆ। ਇੱਕ ਵਾਰੀ ਇੱਥੇ ਪੈਰ ਪਾ ਕੇ ਨਹੀਂ ਦੇਖਿਆ ਘਰ ਦੇ ਵਿੱਚ, ਉਸ ਤੋਂ ਪਹਿਲਾਂ ਹੀ ਉਸਦੀ ਜਾਨ ਜਿਹੜੀ ਚਲੇ ਗਈ।
ਡਰਾਈਵਰੀ ਕਰਦਾ ਸੀ ਸਾਊਦੀ ਅਰਬ ਤੇ, ਜਿਸ ਤੋਂ ਬਾਅਦ ਉਸਦੇ ਟਰਾਲਾ ਪਲਟਣ ਦੇ ਨਾਲ ਉਸਦੀ ਮੌਤ ਹੋ ਜਾਂਦੀ ਹੈ। ਹੁਣ ਕਿਤੇ ਨਾ ਕਿਤੇ ਭਾਰਤ ਸਰਕਾਰ ਅੱਗੇ ਵੀ ਗੁਹਾਰ ਲਾ ਰਿਹਾ ਪਰਿਵਾਰ ਕਿ ਉਹਨਾਂ ਦੇ ਪੁੱਤ ਦੀ ਜਿਹੜੀ ਅੰਤਿਮ ਦੇਹ ਆ ਉਹਨਾਂ ਦੇ ਪਿੰਡ ਆ ਸਕੇ, ਤਾਂ ਜੋ ਉਸਦੇ ਅੰਤਿਮ ਦਰਸ਼ਨ ਕਰ ਸਕਣ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, daily post Punjabi, ਗੁਰਦਾਸਪੁਰ।